ਹਾਂਜੀ, ਇਹ ਜਿਹੜੇ ਅਸੀਂ 4 ਦੋਸ਼ੀ ਗ੍ਰਿਫਤਾਰ ਕੀਤੇ, ਇਹਨਾਂ ਤੋਂ ਅਸੀਂ 10 ਮੋਬਾਈਲ ਫੋਨ ਤੇ 8 ਮੋਟਰਸਾਈਕਲ ਬਰਾਮਦ ਕੀਤੇ।
ਕਿੱਦਾਂ ਕਿੱਦਾਂ ਫੜੇ ਨੇ ਜੀ ਚੋਰ, ਕਿੱਥੋਂ ਫੜੇ ਨੇ?
ਜੀ, ਪਿਛਲੇ ਹਫਤੇ ਚੋਰੀ ਹੋਈ ਸੀਗੀ, ਇੱਕ ਦੁਕਾਨਦਾਰ ਤੋਂ ਮੋਬਾਈਲ ਫੋਨ ਤੇ 40,000 ਰੁਪਏ ਕੈਸ਼ ਖੋਹ ਹੋਇਆ ਸੀਗਾ। ਤਾਂ ਉਸ ਸਿਲਸਿਲੇ 'ਚ ਸਾਡੀ ਤਫਤੀਸ਼ ਚੱਲ ਰਹੀ ਸੀਗੀ, ਜਿਸ ਕਰਕੇ ਬੰਦੇ ਸਾਡੇ ਅਸੀਂ ਕਾਬੂ ਕੀਤੇ ਤੇ ਇਹਨਾਂ ਨੇ ਇਹਨਾਂ ਦੀ ਆਪਣੀ ਪੁੱਛਗਿੱਛ ਦੇ ਦੌਰਾਨ ਜਿਹੜਾ ਹੈਗਾ ਹੈ ਬਾਕੀ ਦੀ ਵੀ ਰਿਕਵਰੀ ਜਿਹੜੀ ਮੈਂ ਦੱਸੀ ਹੈ, 10 ਮੋਬਾਈਲ ਫੋਨ ਤੇ 8 ਮੋਟਰਸਾਈਕਲ ਰਿਕਵਰ ਕਰਾਏ। ਹਾਂਜੀ, ਇਹ ਜਿਹੜੇ ਅਸੀਂ 4 ਦੋਸ਼ੀ ਗ੍ਰਿਫਤਾਰ ਕੀਤੇ, ਇਹਨਾਂ ਤੋਂ ਅਸੀਂ 10 ਮੋਬਾਈਲ ਫੋਨ ਤੇ 8 ਮੋਟਰਸਾਈਕਲ ਬਰਾਮਦ ਕੀਤੇ।
ਕਿੱਦਾਂ ਕਿੱਦਾਂ ਫੜੇ ਨੇ ਜੀ ਚੋਰ, ਕਿੱਥੋਂ ਫੜੇ ਨੇ?
ਜੀ, ਪਿਛਲੇ ਹਫਤੇ ਚੋਰੀ ਹੋਈ ਸੀ, ਇੱਕ ਦੁਕਾਨਦਾਰ ਤੋਂ ਮੋਬਾਈਲ ਫੋਨ ਤੇ 40,000 ਰੁਪਏ ਕੈਸ਼ ਖੋਹ ਹੋਇਆ ਸੀ। ਤਾਂ ਉਸ ਸਿਲਸਿਲੇ 'ਚ ਸਾਡੀ ਤਫਤੀਸ਼ ਚੱਲ ਰਹੀ ਸੀ, ਜਿਸ ਕਰਕੇ ਬੰਦੇ ਸਾਡੇ ਅਸੀਂ ਕਾਬੂ ਕੀਤੇ ਤੇ ਇਹਨਾਂ ਨੇ ਇਹਨਾਂ ਦੀ ਆਪਣੀ ਪੁੱਛਗਿੱਛ ਦੇ ਦੌਰਾਨ ਜਿਹੜਾ ਹੈਗਾ ਹੈ ਬਾਕੀ ਦੀ ਵੀ ਰਿਕਵਰੀ ਜਿਹੜੀ ਮੈਂ ਦੱਸੀ ਹੈ, 10 ਮੋਬਾਈਲ ਫੋਨ ਤੇ 8 ਮੋਟਰਸਾਈਕਲ ਰਿਕਵਰ ਕਰਾਏ।
ਕਿੱਥੋਂ ਦੇ ਨੇ ਜੀ ਚੋਰ?
ਇਹ ਚਾਰੋਂ ਦੋਸ਼ੀ ਜਿਹੜੇ ਹੈ ਸਮਾਣੇ ਦੇ ਨੇ।
ਇਹ ਜਿਹੜੇ ਮੋਟਰਸਾਈਕਲ ਜਿਹਨਾਂ ਕੇ ਚੋਰੀ ਹੋਈ ਥੀ, ਇਹ ਸਮਾਣੇ ਕੇ ਲੋਗ हैं कि बाहर के लोग इस करते हैं?
ਜੀ, ਜਿਹੜੀ ਇਹਨਾਂ ਦੀ ਪੁੱਛਗਿੱਛ ਤੋਂ ਹਾਲੇ ਤੱਕ ਸਾਨੂੰ ਪਤਾ ਲੱਗਿਆ ਹੈ ਤਾਂ ਇਹਨਾਂ ਨੇ ਪਟਿਆਲੇ ਤੋਂ ਵੀ ਚੋਰੀ ਕੀਤੇ ਹੈ ਤੇ ਸਮਾਣੇ ਤੋਂ ਵੀ ਚੋਰੀ ਕੀਤੇ ਹੈ। ਬਾਕੀ ਜਿਹੜੇ ਓਨਰ ਨੇ ਮੋਟਰਸਾਈਕਲ ਦੇ, ਉਹ ਹਜੇ ਅਸੀਂ ਕਰ ਰਹੇ ਹਾਂ।
ਜਿਹੜੇ ਚੋਰ ਨੇ ਜੀ, ਇਹ ਕੋਈ ਨਵੇਂ ਹੀ ਨੇ ਜਾਂ ਪ੍ਰੋਫੈਸ਼ਨਲ ਨੇ?
ਜੀ, ਇਹਨਾਂ ਦੇ ਸਾਰਿਆਂ ਦੇ ਹੀ ਦੋ ਤਿੰਨ ਪਰਚੇ ਦਰਜ ਨੇ। ਇੱਕ ਮੁੰਡਾ ਹੈਗਾ ਸਾਹਿਲਪੁਰੀ, ਉਹ ਤੇ ਪਹਿਲਾ ਪਰਚਾ ਹੈ। ਇਹਨਾਂ ਵਿੱਚੋਂ ਇੱਕ ਦੋਸ਼ੀ ਉਹ 26 ਸਾਲ ਦਾ ਹੈਗਾ, ਉਹ ਤੇ ਤਿੰਨ ਪਰਚੇ ਨੇ ਇਹੀ ਚੋਰੀ ਦੇ। ਤੇ ਇੱਕ ਗੁਰਦੀਪ ਹੈਗਾ, ਉਹ ਵੀ 24-25 ਸਾਲ ਦਾ ਹੈਗਾ, ਉਹ ਤੇ ਇੱਕ 379 ਬੀ ਦਾ ਪਰਚਾ ਹੈਗਾ ਪੁਰਾਣਾ। ਤੇ ਫਤਿਹ ਸਿੰਘ ਹੈਗਾ, ਉਹ 19 ਸਾਲ ਦਾ ਹੈਗਾ, ਉਹ ਤੇ ਦੋ ਪਰਚੇ ਨੇ ਪਹਿਲਾਂ। ਇੱਕ ਪਰਚਾ ਅਸੀਂ ਜਨਵਰੀ 'ਚ ਦਿੱਤਾ ਸੀਗਾ ਜਿੱਥੇ ਇੱਥੇ ਪੰਡਿਤ ਜੀ ਦੇ ਢਾਬੇ ਤੋਂ ਖੋਹ ਹੋਈ ਸੀ।
ਹਾਂ।
ਇਹ ਦੋਸ਼ੀ ਹੈਗਾ।
ਤੇ ਰਿਮਾਂਡ ਕੋਈ ਮਿਲਿਆ ਇਹਨਾਂ ਦਾ ਕਿ ਨਹੀਂ ਪੇਸ਼ ਕਰਨਾ ਇਹਨਾਂ?
ਹਾਂਜੀ, ਇਹਦਾ ਰਿਮਾਂਡ ਅੱਜ ਪੇਸ਼ ਕਰਨਾ ਇਹਨੂੰ ਅਦਾਲਤ 'ਚ, ਫਿਰ ਅਸੀਂ ਰਿਮਾਂਡ ਲਵਾਂਗੇ। ਹਾਂਜੀ, ਇਹ ਜਿਹੜੇ ਅਸੀਂ 4 ਦੋਸ਼ੀ ਗ੍ਰਿਫਤਾਰ ਕੀਤੇ, ਇਹਨਾਂ ਤੋਂ ਅਸੀਂ 10 ਮੋਬਾਈਲ ਫੋਨ ਤੇ 8 ਮੋਟਰਸਾਈਕਲ ਬਰਾਮਦ ਕੀਤੇ।
ਕਿੱਦਾਂ ਕਿੱਦਾਂ ਫੜੇ ਨੇ ਜੀ ਚੋਰ, ਕਿੱਥੋਂ ਫੜੇ ਨੇ?
ਜੀ, ਪਿਛਲੇ ਹਫਤੇ ਚੋਰੀ ਹੋਈ ਸੀਗੀ, ਇੱਕ ਦੁਕਾਨਦਾਰ ਤੋਂ ਮੋਬਾਈਲ ਫੋਨ ਤੇ 40,000 ਰੁਪਏ ਕੈਸ਼ ਖੋਹ ਹੋਇਆ ਸੀਗਾ। ਤਾਂ ਉਸ ਸਿਲਸਿਲੇ 'ਚ ਸਾਡੀ ਤਫਤੀਸ਼ ਚੱਲ ਰਹੀ ਸੀਗੀ, ਜਿਸ ਕਰਕੇ ਬੰਦੇ ਸਾਡੇ ਅਸੀਂ ਕਾਬੂ ਕੀਤੇ ਤੇ ਇਹਨਾਂ ਨੇ ਇਹਨਾਂ ਦੀ ਆਪਣੀ ਪੁੱਛਗਿੱਛ ਦੇ ਦੌਰਾਨ ਜਿਹੜਾ ਹੈਗਾ ਹੈ ਬਾਕੀ ਦੀ ਵੀ ਰਿਕਵਰੀ ਜਿਹੜੀ ਮੈਂ ਦੱਸੀ ਹੈ, 10 ਮੋਬਾਈਲ ਫੋਨ ਤੇ 8 ਮੋਟਰਸਾਈਕਲ ਰਿਕਵਰ ਕਰਾਏ।
ਹਾਂਜੀ, ਇਹ ਜਿਹੜੇ ਅਸੀਂ 4 ਦੋਸ਼ੀ ਗ੍ਰਿਫਤਾਰ ਕੀਤੇ, ਇਹਨਾਂ ਤੋਂ ਅਸੀਂ 10 ਮੋਬਾਈਲ ਫੋਨ ਤੇ 8 ਮੋਟਰਸਾਈਕਲ ਬਰਾਮਦ ਕੀਤੇ।
ਕਿੱਦਾਂ ਕਿੱਦਾਂ ਫੜੇ ਨੇ ਜੀ ਚੋਰ, ਕਿੱਥੋਂ ਫੜੇ ਨੇ?
ਜੀ, ਪਿਛਲੇ ਹਫ਼ਤੇ ਚੋਰੀ ਹੋਈ ਸੀ, ਇੱਕ ਦੁਕਾਨਦਾਰ ਤੋਂ ਮੋਬਾਈਲ ਫੋਨ ਤੇ 40,000 ਰੁਪਏ ਕੈਸ਼ ਖੋਹ ਹੋਇਆ ਸੀ। ਤਾਂ ਉਸ ਸਿਲਸਿਲੇ 'ਚ ਸਾਡੀ ਤਫਤੀਸ਼ ਚੱਲ ਰਹੀ ਸੀ, ਜਿਸ ਕਰਕੇ ਬੰਦੇ ਸਾਡੇ ਕਾਬੂ, ਅਸੀਂ ਕਾਬੂ ਕੀਤੇ ਤੇ ਇਹਨਾਂ ਨੇ ਇਹਨਾਂ ਦੀ ਆਪਣੀ ਪੁੱਛਗਿੱਛ ਦੇ ਦੌਰਾਨ ਜਿਹੜਾ ਹੈਗਾ ਹੈ ਬਾਕੀ ਦੀ ਵੀ ਰਿਕਵਰੀ ਜਿਹੜੀ ਮੈਂ ਦੱਸੀ ਹੈ, 10 ਮੋਬਾਈਲ ਫੋਨ ਤੇ 8 ਮੋਟਰਸਾਈਕਲ ਰਿਕਵਰ ਕੀਤੇ।
ਕਿੱਥੋਂ ਦੇ ਨੇ ਜੀ ਚੋਰ?
ਇਹ ਚਾਰੋਂ ਦੋਸ਼ੀ ਜਿਹੜੇ ਨੇ ਸਮਾਣੇ ਦੇ ਹੀ ਨੇ।
ਇਹ ਜਿਹੜੇ ਮੋਟਰਸਾਈਕਲ ਜਿਹਨਾਂ ਕੇ ਚੋਰੀ ਹੋਈ थी, ਇਹ ਸਮਾਣੇ के लोग हैं कि बाहर के लोग इस करते हैं?
ਜੀ, ਜਿਹੜੀ ਇਹਨਾਂ ਦੀ ਪੁੱਛਗਿੱਛ ਤੋਂ ਹਾਲੇ ਤੱਕ ਸਾਨੂੰ ਪਤਾ ਲੱਗਿਆ ਹੈ ਤਾਂ ਇਹਨਾਂ ਨੇ ਪਟਿਆਲੇ ਤੋਂ ਵੀ ਚੋਰੀ ਕੀਤੇ ਹੈ ਤੇ ਸਮਾਣੇ ਤੋਂ ਵੀ ਚੋਰੀ ਕੀਤੇ ਹੈ। ਬਾਕੀ ਜਿਹੜੇ ਓਨਰ ਨੇ ਮੋਟਰਸਾਈਕਲ ਦੇ, ਉਹ ਹਜੇ ਅਸੀਂ ਕਰ ਰਹੇ ਹਾਂ।
ਜਿਹੜੇ ਚੋਰ ਨੇ ਜੀ, ਇਹ ਕੋਈ ਨਵੇਂ ਹੀ ਨੇ ਜਾਂ ਪ੍ਰੋਫੈਸ਼ਨਲ ਨੇ?
ਜੀ, ਇਹਨਾਂ ਦੇ ਸਾਰਿਆਂ ਦੇ ਹੀ ਦੋ ਤਿੰਨ ਪਰਚੇ ਦਰਜ ਨੇ। ਇੱਕ ਮੁੰਡਾ ਹੈਗਾ ਸਾਹਿਲਪੁਰੀ, ਉਹ ਤੇ ਪਹਿਲਾ ਪਰਚਾ ਹੈਗਾ। ਇਹਨਾਂ ਵਿੱਚੋਂ ਇੱਕ ਦੋਸ਼ੀ ਉਹ 26 ਸਾਲ ਦਾ ਹੈਗਾ, ਉਹ ਤੇ ਤਿੰਨ ਪਰਚੇ ਨੇ ਇਹੀ ਚੋਰੀ ਦੇ। ਤੇ ਇੱਕ ਗੁਰਦੀਪ ਹੈਗਾ, ਉਹ ਵੀ 24-25 ਸਾਲ ਦਾ ਹੈਗਾ, ਉਹ ਤੇ ਇੱਕ 379 ਬੀ ਦਾ ਪਰਚਾ ਹੈਗਾ ਪੁਰਾਣਾ। ਤੇ ਫਤਿਹ ਸਿੰਘ ਹੈਗਾ, ਉਹ 19 ਸਾਲ ਦਾ ਹੈਗਾ, ਉਹ ਤੇ ਦੋ ਪਰਚੇ ਨੇ ਪਹਿਲਾਂ। ਇੱਕ ਪਰਚਾ ਅਸੀਂ ਜਨਵਰੀ 'ਚ ਦਿੱਤਾ ਸੀਗਾ, ਜਿੱਥੇ ਇੱਥੇ ਪੰਡਿਤ ਜੀ ਦੇ ਢਾਬੇ ਤੋਂ ਖੋਹ ਹੋਈ ਸੀ।
ਹਾਂ।
ਇਹ ਦੋਸ਼ੀ ਹੈਗਾ।
ਤੇ ਰਿਮਾਂਡ ਕੋਈ ਮਿਲਿਆ ਇਹਨਾਂ ਦਾ ਕਿ ਪੇਸ਼ ਕਰਨਾ ਇਹਨਾਂ ਨੂੰ?
ਹਾਂਜੀ, ਇਹਦਾ ਰਿਮਾਂਡ ਅੱਜ ਪੇਸ਼ ਕਰਨਾ ਇਹਨੂੰ ਅਦਾਲਤ 'ਚ, ਫਿਰ ਅਸੀਂ ਰਿਮਾਂਡ ਲਵਾਂਗੇ।